ਇਹਨਾਂ ਦਾ ਸਾਰਾ ਪਲਾਨ ਹੈ, ਪਰ ਆਪਾਂ ਉਹ ਅੱਜ ਸਟੇਟ ਹੋ ਕੇ ਏਕੇ ਨਾਲ ਚੱਲੇ ਆਂ, ਪਰ ਮੈਨੂੰ ਨਹੀਂ ਲੱਗਦਾ ਕੋਈ ਕਿਸਾਨ ਭਰਾ ਆਪਣੇ ਤੋਂ ਅਲੱਗ ਹੋ ਕੇ ਚੱਲੂਗਾ, ਕਿਉਂਕਿ ਅੱਜ ਮਸਲਾ ਆਪਣੀ ਜ਼ਮੀਨ ਦਾ ਤੇ ਹੋਂਦ ਦਾ ਆ ਗਿਆ। ਜਦੋਂ ਹੋਂਦ ਦਾ ਮਸਲਾ ਆ ਜਾਏ ਤਾਂ ਕੋਈ ਵੀ ਕੌਮ ਪਿੱਛੇ ਨਹੀਂ ਹਟਦੀ, ਕਿਉਂਕਿ ਆਪਾਂ ਤਾਂ ਬਾਬਾ ਬੰਦਾ ਬਹਾਦਰ ਸਿੰਘ ਦੀ ਕੌਮ ਦੇ ਵਿੱਚੋਂ ਆਏ, ਜਿਹਨੇ ਆਪਾਂ ਨੂੰ ਜ਼ਮੀਨਾਂ ਦਾ ਹੱਕ ਦਵਾਇਆ ਹੈ। ਤੇ ਮੈਂ ਇੰਨੀ ਇੱਕ ਬੇਨਤੀ ਕਰਦਾ ਵੀ ਕੋਈ ਵੀ ਕਿਸਾਨ ਵੀਰ, ਮੈਨੂੰ ਨਹੀਂ ਲੱਗਦਾ ਕੋਈ ਆਪਣੀ ਜ਼ਮੀਨ ਜਾਣ ਦੇਊਗਾ, ਕਿਉਂਕਿ ਸਮਾਂ ਥੋੜਾ ਹੈ। ਮੈਂ ਆਪਣੇ ਅੱਗੇ ਹੋਰ ਵੀ ਬੁਲਾਰੇ ਨੇ, ਤਾਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਇਕੱਠੇ ਰਹੋ, ਕਿਉਂਕਿ ਅੱਜ ਕੰਮ ਹੋਣ ਦੇ ਬਾਵਜੂਦ ਆਪਣਾ ਨਰਮਾ ਤੇ ਝੋਨਾ ਆਪਣਾ ਮੰਡੀਆਂ ਦੇ ਵਿੱਚ ਪਿਆ ਜਾਂ ਕੱਟਣ ਵਾਲਾ ਪਿਆ ਹੈ ਤੇ ਨਰਮਾ ਚੁਕਾਈ ਹੋ ਰਹੀ ਹੈ, ਇਸ ਦੇ ਬਾਵਜੂਦ ਵੀ ਆਪਣੇ ਲੋਕ ਕਿਸਾਨ ਆਪਣੇ ਇੱਥੇ ਪਹੁੰਚ ਚੁੱਕੇ ਨੇ। ਤੇ ਜਿਵੇਂ ਜਿਵੇਂ ਸਾਡਾ ਕੰਮ ਨਿਬੜ ਜੂ, ਉਵੇਂ ਇੱਕ ਸਾਡੀ ਗਿਣਤੀ ਵਧੂਗੀ, ਘਟਦੀ ਨਹੀਂ। ਇੱਕ ਨਾਰਾ ਤੁਹਾਨੂੰ ਮੈਂ ਲਾ ਕੇ ਸਮਾਪਤੀ ਕਰਦਾ ਹਾਂ, ਕਿਸਾਨ ਏਕਤਾ ਮੋਦੀ ਸਰਕਾਰ ਮੋਦੀ ਸਰਕਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ।